ਫਿਲਮੀ ਸਟਾਰ ਨੇ, ਵੱਧ ਤੋਂ ਵੱਧ ਉਹਨਾਂ ਨੂੰ ਟਿਕਟ ਦੇ ਰਹੇ ਹੈਗੇ ਆ, ਜਿਵੇਂ ਕੰਗਨਾ ਰਣੌਤ ਜੀ ਨੂੰ ਮੰਡੀ ਹਿਮਾਚਲ ਤੋਂ ਟਿਕਟ ਦਿੱਤੀ ਗਈ ਆ। ਅਸੀਂ ਤਾਂ ਇਹੀ ਯਾਦ ਕਰਾਉਣਾ ਚਾਹਾਂਗੇ ਹਿਮਾਚਲ ਵਾਲਿਆਂ ਨੂੰ ਵੀ ਸਾਨੂੰ ਭਾਈ ਪਿਛਲੇ ਪੰਜਾਂ ਸਾਲਾਂ 'ਚ ਗੁਰਦਾਸਪੁਰ ਦੇ ਵਿੱਚੋਂ ਸੰਨੀ ਦਿਓਲ ਜੀ ਲੱਭੇ ਹੀ ਨਹੀਂ ਹੈਗੇ, ਤਾਂ ਉਹ ਵੀ ਇੱਕ ਸਟਾਰ ਚੁਣਨ ਜਾ ਰਹੇ ਆ, ਉਹ ਦੇਖ ਲੈਣ। ਹਾਂ, ਭਾਵੇਂ ਕਿ ਕੁਝ ਫਿਲਮੀ ਸਿਤਾਰਿਆਂ ਨੇ ਇੰਡਸਟਰੀ 'ਚੋਂ ਆਪਣਾ ਘੱਟ ਕੰਮ ਕਰਕੇ ਲੋਕਾਂ ਨੂੰ ਵੀ ਸਮਾਂ ਦਿੱਤਾ, ਪਰ ਜ਼ਿਆਦਾਤਰ ਫਿਲਮੀ ਸਟਾਰ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਨਾਕਾਮਯਾਬ ਰਹੇ, ਜਿਹੜਾ ਪਿਛਲਾ ਤਜਰਬਾ। ਤੇ ਫਿਰ ਉਹ ਫਿਲਮੀ ਸਟਾਰਾਂ ਤੇ ਪੱਤਾ ਕਿਉਂ ਖੇਡ ਰਹੇ ਨੇ? ਉਹਨਾਂ ਦੇ ਤੀਹ ਸਾਲ ਦੇ ਕੰਮ ਕਰ ਰਹੇ ਬੰਦੇ, ਵੀਹ ਸਾਲ ਦੇ ਕੰਮ ਕਰ ਰਹੇ ਬੰਦੇ ਨੂੰ ਟਿਕਟ ਮਿਲਣੀ ਚਾਹੀਦੀ ਸੀ। ਇਹ ਮੈਨੂੰ ਲੱਗਦਾ ਉਹ ਜੋ ਕੁਝ ਕਹਿੰਦੇ ਉਹਦੇ ਉਲਟ ਜਾ ਰਹੇ ਹੈਗੇ ਆ। ਅਰ ਇਹਦੇ ਨਾਲ ਦੀ ਨਾਲ ਅਸੀਂ ਮੌੜਾ ਮੰਡੀ ਹਰਿਆਣੇ ਦੇ ਵਿੱਚ, ਅੰਬਾਲੇ ਦੇ ਵਿੱਚ ਸ਼ਹੀਦ ਸ਼ੁਭਕਰਨ ਸਿੰਘ ਜੀ ਦਾ ਸ਼ਰਧਾਂਜਲੀ ਸਮਾਗਮ ਤੇ ਵੱਡੀ ਮਹਾਪੰਚਾਇਤ ਕਰਾਂਗੇ। ਔਰ ਇਹ ਨੈਰੇਟਿਵ ਅਸੀਂ ਪਹਿਲੋਂ ਵੀ ਤੋਰਤਾ ਵੀ ਇਕੱਲਾ ਪੰਜਾਬ ਦਾ ਅੰਦੋਲਨ ਆ, ਔਰ ਮੈਂ ਸਾਰੀ ਪ੍ਰੈਸ ਨੂੰ ਸੱਦਾ ਦੇਣਾ ਵੀ ਉਦਣ ਅੰਬਾਲੇ ਪਹੁੰਚ ਕੇ ਦੇਖ ਲਿਓ ਵੀ ਕਿੱਡਾ ਵੱਡਾ ਇਕੱਠ ਹੋਊਗਾ। ਉਹਦੇ ਵਿੱਚ ਅਸੀਂ ਖੇਤੀ ਦੇ ਮਾਹਰ ਵੀ ਸੱਦ ਕੇ ਉਹਦੇ ਵਿੱਚ ਵਿਚਾਰ ਚਰਚਾ ਕਰਾਵਾਂਗੇ। ਦੂਸਰਾ, ਜਿਵੇਂ ਅਸੀਂ ਦੇਖ ਰਹੇ ਹਾਂ ਵੀ ਜਿਵੇਂ ਵਿਰੋਧੀ ਪਾਰਟੀਆਂ ਈਡੀ ਤੇ ਡਰ ਤੋਂ ਤੇ ਸੀਬੀਆਈ ਦੇ ਡਰ ਤੋਂ ਬੋਲਣ ਵਿੱਚ ਨਾਕਾਮਯਾਬ ਰਹਿ ਰਹੀਆਂ ਨੇ, ਤੋ ਸਾਨੂੰ ਲੱਗਦਾ ਦੇਸ਼ ਦੇ ਕਿਸਾਨ ਮਜ਼ਦੂਰ ਨੇ ਕਿਸੇ ਕੋਲੋਂ ਡਰਨ ਵਾਲੇ ਨਹੀਂ ਹੈਗੇ। ਠੀਕ ਹੈ ਜੀ। ਅਰੇ ਉਦੋਂ ਤੱਕ ਸੰਘਰਸ਼ ਕਰਨਗੇ ਜਦੋਂ ਤੱਕ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾਂਦੀ। ਸਾਨੂੰ ਖੁਸ਼ੀ ਅੱਜ ਅਸੀਂ ਇਹ ਰੋਡਵੇਜ ਦੀ ਵਰਕਸ਼ਾਪ ਦੇ ਵਿੱਚ ਇਹ ਪੀਸੀ ਕਰ ਰਹੇ ਹਾਂ ਤੇ ਉਹਨਾਂ ਦੇ ਪ੍ਰਧਾਨ ਸਾਡੇ ਨਾਲ ਨੇ। ਫਿਲਮੀ ਸਟਾਰ ਨੇ, ਵੱਧ ਤੋਂ ਵੱਧ ਉਹਨਾਂ ਨੂੰ ਟਿਕਟ ਦੇ ਰਹੇ ਹੈਗੇ ਆ, ਜਿਵੇਂ ਕੰਗਨਾ ਰਣੌਤ ਜੀ ਨੂੰ ਮੰਡੀ ਹਿਮਾਚਲ ਤੋਂ ਟਿਕਟ ਦਿੱਤੀ ਗਈ ਆ। ਅਸੀਂ ਤਾਂ ਇਹੀ ਯਾਦ ਕਰਾਉਣਾ ਚਾਹਾਂਗੇ ਹਿਮਾਚਲ ਵਾਲਿਆਂ ਨੂੰ ਵੀ ਸਾਨੂੰ ਭਾਈ ਪਿਛਲੇ ਪੰਜਾਂ ਸਾਲਾਂ 'ਚ ਗੁਰਦਾਸਪੁਰ ਦੇ ਵਿੱਚੋਂ ਸੰਨੀ ਦਿਓਲ ਜੀ ਲੱਭੇ ਹੀ ਨਹੀਂ ਹੈਗੇ, ਤਾਂ ਉਹ ਵੀ ਇੱਕ ਸਟਾਰ ਚੁਣਨ ਜਾ ਰਹੇ ਆ, ਉਹ ਦੇਖ ਲੈਣ। ਹਾਂ, ਭਾਵੇਂ ਕਿ ਕੁਝ ਫਿਲਮੀ ਸਿਤਾਰਿਆਂ ਨੇ ਇੰਡਸਟਰੀ 'ਚੋਂ ਆਪਣਾ ਘੱਟ ਕੰਮ ਕਰਕੇ ਲੋਕਾਂ ਨੂੰ ਵੀ ਸਮਾਂ ਦਿੱਤਾ, ਪਰ ਜ਼ਿਆਦਾਤਰ ਫਿਲਮੀ ਸਟਾਰ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਨਾਕਾਮਯਾਬ ਰਹੇ, ਜਿਹੜਾ ਪਿਛਲਾ ਤਜਰਬਾ। ਤੇ ਫਿਰ ਉਹ ਫਿਲਮੀ ਸਟਾਰਾਂ ਤੇ ਪੱਤਾ ਕਿਉਂ ਖੇਡ ਰਹੇ ਨੇ? ਉਹਨਾਂ ਦੇ ਤੀਹ ਸਾਲ ਦੇ ਕੰਮ ਕਰ ਰਹੇ ਬੰਦੇ, ਵੀਹ ਸਾਲ ਦੇ ਕੰਮ ਕਰ ਰਹੇ ਬੰਦੇ ਨੂੰ ਟਿਕਟ ਮਿਲਣੀ ਚਾਹੀਦੀ ਸੀ। ਇਹ ਮੈਨੂੰ ਲੱਗਦਾ ਉਹ ਜੋ ਕੁਝ ਕਹਿੰਦੇ ਉਹਦੇ ਉਲਟ ਜਾ ਰਹੇ ਹੈਗੇ ਆ। ਅਰ ਇਹਦੇ ਨਾਲ ਦੀ ਨਾਲ ਅਸੀਂ ਮੌੜਾ ਮੰਡੀ ਹਰਿਆਣੇ ਦੇ ਵਿੱਚ, ਅੰਬਾਲੇ ਦੇ ਵਿੱਚ ਸ਼ਹੀਦ ਸ਼ੁਭਕਰਨ ਸਿੰਘ ਜੀ ਦਾ ਸ਼ਰਧਾਂਜਲੀ ਸਮਾਗਮ ਤੇ ਵੱਡੀ ਮਹਾਪੰਚਾਇਤ ਕਰਾਂਗੇ। ਔਰ ਇਹ ਨੈਰੇਟਿਵ ਅਸੀਂ ਪਹਿਲੋਂ ਵੀ ਤੋਰਤਾ ਵੀ ਇਕੱਲਾ ਪੰਜਾਬ ਦਾ ਅੰਦੋਲਨ ਆ, ਔਰ ਮੈਂ ਸਾਰੀ ਪ੍ਰੈਸ ਨੂੰ ਸੱਦਾ ਦੇਣਾ ਵੀ ਉਦਣ ਅੰਬਾਲੇ ਪਹੁੰਚ ਕੇ ਦੇਖ ਲਿਓ ਵੀ ਕਿੱਡਾ ਵੱਡਾ ਇਕੱਠ ਹੋਊਗਾ। ਉਹਦੇ ਵਿੱਚ ਅਸੀਂ ਖੇਤੀ ਦੇ ਮਾਹਰ ਵੀ ਸੱਦ ਕੇ ਉਹਦੇ ਵਿੱਚ ਵਿਚਾਰ ਚਰਚਾ ਕਰਾਵਾਂਗੇ। ਦੂਸਰਾ, ਜਿਵੇਂ ਅਸੀਂ ਦੇਖ ਰਹੇ ਹਾਂ ਵੀ ਜਿਵੇਂ ਵਿਰੋਧੀ ਪਾਰਟੀਆਂ ਈਡੀ ਤੇ ਡਰ ਤੋਂ ਤੇ ਸੀਬੀਆਈ ਦੇ ਡਰ ਤੋਂ ਬੋਲਣ ਵਿੱਚ ਨਾਕਾਮਯਾਬ ਰਹਿ ਰਹੀਆਂ ਨੇ। ਤੋ ਸਾਨੂੰ ਲੱਗਦਾ ਦੇਸ਼ ਦੇ ਕਿਸਾਨ ਮਜ਼ਦੂਰ ਨੇ ਕਿਸੇ ਕੋਲੋਂ ਡਰਨ ਵਾਲੇ ਨਹੀਂ ਹੈਗੇ, ਠੀਕ ਹੈ ਜੀ। ਅਰੇ ਉਦੋਂ ਤੱਕ ਸੰਘਰਸ਼ ਕਰਨਗੇ ਜਦੋਂ ਤੱਕ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾਂਦੀ। ਸਾਨੂੰ ਖੁਸ਼ੀ, ਅੱਜ ਅਸੀਂ ਇਹ ਰੋਡਵੇਜ ਦੀ ਵਰਕਸ਼ਾਪ ਦੇ ਵਿੱਚ ਇਹ ਪੀਸੀ ਕਰ ਰਹੇ ਹਾਂ ਤੇ ਉਹਨਾਂ ਦੇ ਪ੍ਰਧਾਨ ਸਾਡੇ ਨਾਲ ਨੇ।